ਯੂਨਾ ਸਰਕਾਰ ਮਰਦਾਬਦ ਕਿਹਦਾ ਇਹ ਬੰਦ ਕਰੋ ਬੰਦ ਕਰੋ ਬੰਦ ਕਰੋ ਕਿਹਦਾ ਇਹ ਬੰਦ ਕਰੋ ਬੰਦ ਕਰੋ ਬੰਦ ਕਰੋ ਅਹੀ ਗਲਤ ਉਹੀ ਆ 6 ਵਜੇ 9 ਮਿੰਟ ਤੋਂ 15 ਮਿੰਟ ਜਿਹੜੇ ਖੜੇ ਆ 3 ਵਜੇ ਸਾਡ ਕੋਈ ਇਤਰਾਜ਼ ਨਹੀਂ ਸੀ ਘਰ ਅੰਦਰ ਆ 3 ਵਜੇ 6 ਵਜੇ ਸਾਡ ਨੂੰ ਕਹਿੰਦੇ ਸੀ ਲਿਸਟਾਂ ਪੁਰੀਆਂ ਲੱਗਣਗੇ ਆ ਜੀ ਬਾਕੀ ਪਾਸੇ 4 ਵਜੇ ਜਿਹੜੀਆਂ ਲਿਸਟਾਂ ਨੇ ਪੂਰੇ ਪੰਜਾਬ ਦੇ ਵਿੱਚ ਲੱਗ ਦਿੱਤੀਆਂ ਨੇ ਮਖਸ਼ੀਵਾਲੇ ਨੂੰ ਕੀ ਪ੍ਰੋਬਲਮ ਆ ਸੰਗਰਾਲੇ ਹਲਕੇ ਦੀ ਕੀ ਪ੍ਰੋਬਲਮ ਆ ਸੋ ਸਰਬ ਤੁਹਾਨੂੰ ਸਮਝਾਉਂਦਾ ਕਿ ਸਭ ਦੱਦੂ ਆ ਗਈ 68 ਕੈਂਡੀਡੇਟ ਲਿਸਟ ਲੱਗਣੀ ਇਹਦਾ ਹੋਣਾ ਹੈ ਇਸ ਹਿਸਾਬ ਨਾਲ ਕੋਈ ਵੀ ਟਿੱਕ ਕੇ ਛਾਂਡੇ ਮਿਲ ਰੋ ਤਿੰਨ ਕੱਢਦੇ ਆਪਣੇ ਕੋਈ ਨਹੀਂ ਜੇ ਧੱਕਾ ਕਰਣੀ ਹੈ ਤਾਂ ਸਾਡੇ ਕੋਲ ਕਰਾ ਧੱਕੇ ਦਾ ਜਵਾਬ ਨਹੀਂ ਹੈ ਅਸੀਂ ਉਸ ਤਰ੍ਹਾਂ ਜਵਾਬ ਦੇਵਾਂਗੇ ਇਲੈਕਸ਼ਨ ਕਰਨਾ ਹੋਵੇ ਜਿਵੇਂ ਆਏ ਤਾਂ ਹੋਊਗਾ ਨਹੀਂ ਹੋਣਾ ਹੈਗਾ ਮੈਂ ਸਾਡੇ ਮੱਛ ਵਾਲੇ ਨੂੰ ਅਪੀਲ ਕਰਦੀ ਆਂ ਕਿ ਮੈਂ ਤਾਂ ਨਾ ਲਾਵਾਂਗੀ

ਇਹ ਆ ਕੇ ਤੁਹਾਨੂੰ ਦੱਸਣ ਦਾ ਦੇ ਸਹੀ ਨਾ ਵੀ ਆ ਤੁਹਾਡੇ ਦੇ ਇਜੈਕਸ਼ਨ ਬਿਨਾ ਸਾਨੂੰ ਕੋਈ ਨੋਟਿਸ ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ 6 ਨੰਬਰ ਤੋਂ ਮੈਂ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਮੈਂ ਖੁਦ ਇਲੈਕਸ਼ਨ ਲੜ ਰਹੇ ਆਂ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਬਰੇਕ ਪਰੇ ਗਏ ਨੇ ਵਕੀਲ ਦੇ ਥਰੂ ਪਰੇ ਗਏ ਨੇ ਉਹਦੇ ਬਾਵਜੂਦ ਵੀ ਇਹਨਾਂ ਨੇ ਸਾਨੂੰ ਬਿਨਾ ਨੋਟਿਸ ਬਿਨਾ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਾਇਆ ਹੈ ਮੋਬਾਈਲ ਨੰਬਰ ਲਿਖਾਇਆ ਹੈ ਸਾਨੂੰ ਕੋਈ ਵੀ ਫੋਨ ਨਹੀਂ ਆਇਆ ਅਸੀਂ 4 ਵਜੇ ਇੱਥੇ ਆਏ ਆ ਕਹਿੰਦੇ ਜੀ 5 ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ ਤੁਸੀਂ ਇਹ ਦੇਖੋ 2 ਘੰਟੇ ਤੋਂ ਸਾਨੂੰ 5 ਮਿੰਟ 5 ਮਿੰਟ 5 ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ ਇੱਕਲਾ ਝਾੜੂ ਬਦੋਂ ਜਿੱਥੇ ਵੀ ਦੇ ਦੇ ਨੇ ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ ਐਕਸ਼ਨ ਹੋਵੇਗਾ ਅਚਲੋ ਸਹੀ ਕੋਰ ਜਾਵਾਂਗੇ ਜੀ ਅਸੀਂ ਕੋਰ ਜਾਵਾਂਗੇ ਕੋਰ ਦੇ ਦਰਵਾਜ਼ੇ ਅੱਗਰ ਕਾਵਾਂਗੇ ਅਸੀਂ ਹੁਣ ਜਿਹੜਾ ਰੋਡ ਰੋਡ ਰੋੜਾ ਜਾ ਕੇ ਜਾਮ ਕਰਾਂਗੇ ਔਰ ਅੱਜ ਤੱਕ 25 ਸਾਲਾਂ ਦੇ ਵਿੱਚ ਤੁਸੀਂ ਦੇਖੋ ਮਨਜੀਤ ਕੁਮਾਰੀ 5 ਵਾਰ ਇਲੈਕਸ਼ਨ ਲੜੀ ਆ ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ ਤੇ ਚਲੋ ਮੈਂ ਤਾਂ ਪਹਿਲੀ ਵਾਰੀ ਲੜ ਇਲੈਕਸ਼ਨ ਲੜ ਰਿਹਾ ਆ ਤੇ ਉਹ ਪੰਜ ਵਾਰੀ ਉਹਦੇ ਕੈਂਡੀਡੇਟ ਨੇ ਜਿੱਤੂ ਕੈਂਡੀਡੇਟ ਨੇ ਔਰ ਉਹਨਾਂ ਨੇ ਪੇਪਰ ਵੀ ਰੱਦ ਕਰਤੇ ਕਾਂਗਰਸ ਨੇ ਇਹਦਾ ਸ਼ਰਿਆਮ ਤੱਕ ਆ ਜੀ ਆਪਦਾ ਇਹਦਾ ਭਗਵਾਨਤਮਾਨ ਹਾ ਹਾ ਅਣੀ ਆਪਣਾ ਨਾਮ ਤੇ ਆਉਂਦਾ ਤੁਸੀਂ ਦਸਤੂਰ ਲਾਲ ਵੈਂਟੂ ਜੀ ਸੀਨੀਅਰ ਵਾਈਸ ਪ੍ਰਧਾਨ ਜਿਲ੍ਹਾ ਕਾਂਗਰਸ ਕਮੇਟੀ ਖੰਨਾ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅੱਜ ਜੋ ਧੱਕੇਸ਼ਾਹੀ ਹੋਈ ਹੈ ਮੱਚਵੜਾ ਸਾਹਿਬ ਦੇ ਵਿੱਚ ਕੀ ਹੁਣ ਤੁਸੀਂ ਕਾਹਾਂ ਐਕਸ਼ਨ ਲੈ ਰਹੇ ਹੋ ਅੱਜ ਜੋ ਧੱਕੇਸ਼ਾਹੀ ਆਮ ਆਦਮੀ ਪਾਰਟੀ ਨੇ ਮੱਚਵੜਾ ਸ਼ਹਿਰ ਚ ਬੋਪਰਾ ਨਾਲ ਤੇ ਜਿਹੜੇ ਕੈਂਡੀਡੇਟ ਖੜੇ ਤੇ ਉਹਨਾਂ ਨੇ ਕੀਤੇ ਆ ਉਹਨਾਂ ਨੇ ਔਰੰਗਜੇਬ ਦੀ ਜਾਦ ਨੂੰ ਤਾਜ਼ਾ ਕਰਤਾ ਐਕਸ਼ਨ ਤਾਂ ਹੁਣ ਆਇਆ ਵੀ ਸਾਰਾ ਸ਼ਹਿਰ ਤਰਾਤਰਾਂ ਕਰ ਰਿਹਾ ਸਾਰਾ ਏਰੀਆ ਤਰਾਤਰਾਂ ਕਰ ਰਿਹਾ ਇੰਨਾ ਪਾਰਟੀਆਂ ਦੇ ਵਰਕਰ ਤੇ ਲੀਡਰ ਕੱਲੂ ਗੁਰਦੁਆਰਾ ਚੰਨ ਕਬਲ ਸਾਹਿਬ ਅਰਦਾਸ ਕਰਕੇ 10 ਵਜੇ ਸ਼ਹਿਰ ਚ ਮਾਰਚ ਕੱਢਾਂਗੇ ਇਕੱਠੇ ਹੋਗੇ ਲੋਕਾਂ ਨੂੰ ਦੱਸਾਂਗੇ ਵੀ ਆਮ ਆਦਮੀ ਪਾਰਟੀ ਕਿੰਨਾ ਧੱਕਾ ਕਰ ਸਕਦੀ ਹੈ ਤੋਂ ਵੱਧ ਵੀ ਦੇਖੋ ਡੈਮੋਕਰੇਸੀ ਦਾ ਅੱਜ ਗळा ਘੁੱਟਿਆ ਗਿਆ 1947 ਤੋਂ ਬਾਅਦ ਜੱਦੀ ਸਰਕਾਰਾਂ ਹੋਣ ਚਾਹੀਆਂ ਕਦੇ ਵੀ ਕਿਸੇ ਪਾਰਟੀ ਨੇ ਜਿਹੇ ਕੰਮ ਨਹੀਂ ਤਾਂ ਕੀਤਾ ਸਾਡੀ ਕਾਂਗਰਸ ਪਾਰਟੀ ਨੇ ਇੰਨੇ ਸਾਲ ਰਾਜ ਕੀਤਾ ਮਜਾਲਕਾ ਕਹਿੰਦੇ ਇੱਕ ਵੀ ਕਾਗਰਡੀਅਨ ਕੀਤਾ ਹੋਵੇ ਇਹਦਾ ਲੈਕਚਰ ਆ ਲੈਕਚਰ ਫੇਅਰ ਹੋਣਾ ਚਾਹੀਦਾ ਦਾ ਇਹਦਾ ਜਿੰਦਦਮ ਹੁੰਦਾ ਉਹ ਜਿੱਤਣਾ ਪਰ ਆਦਾ ਬਹੁਤ ਮਾੜੀ ਕੱਢਣਾ ਆ ਮੇਰੇ ਗਿਆ ਦੀ ਨੂੰ ਜਿੰਨਾ ਨੰਦਲਿਓ ਉਹ ਥੋੜੀ ਆ ਇਸ ਲਈ ਸਾਡਾ ਵਰਕਰ ਘਰੋਂ ਇੱਕ ਇੱਕ ਨਿਕਲ ਗਏ ਜਿਵੇਂ ਸਾਰੇ ਪਾਰਟੀਆਂ ਆਪਣੇ ਕਾਗ ਚੱਕ ਸਕਦੀਆਂ ਨੇ ਇਹ ਅਸੀਂ ਹਾਈ ਕਮਾਂਡ ਨਾਲ ਸਲਾਹ ਕਰਕੇ ਕਰਾਂਗੇ ਬਾਕੀ ਹਾਈ ਕੋਰਟ ਜਰੂਰ ਜਾਣਗੀਆਂ ਸਾਰੀਆਂ ਪਾਰਟੀਆਂ ਹਾਈ ਕੋਰਟ ਤੋਂ ਅਸੀਂ ਆਰੋ ਜਿਹੜਾ ਇੱਥੇ ਲੱਗਿਆ ਉਹਨੂੰ ਵੀ ਪਾਰਟੀ ਬਣਾਵਾਂਗੇ ਬਾਕੀ ਬਿਲਕੁਲ ਮੈ ਲੱਗਦਾ ਵੀ ਆਪਾਂ 100% ਕਾਮਯਾਬ ਹੋਵਾਂਗੇ ਇਸ ਚ ਅਸੀਂ ਠੀਕ ਹਾਂਜੀ ਕਿਸਾ ਉਹ ਤੁਹਾਡਾ ਕੀ ਐਕਸ਼ਨ ਉਹ ਕੀ ਕਿੰਨੇ ਕਾਗਜ਼ ਰੱਟ ਕਰਦੇਗੇ ਜੀ ਤਕਰੀਬਨ 50% ਵੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਐਡੀਅਟ ਹੀ ਡਿਕਲੇਅਰ ਕੀਤਾ ਇਹਨਾਂ ਨੇ ਉਹਦੇ ਪੇਪਰੇ ਕਲੀਅਰ ਕੀਤੇ ਐ ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਤੱਕਾ ਹੋਇਆ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਬਾਚੀਵਾੜਾ ਸਾਹਿਬ ਦੇ ਵਿੱਚ ਹੋਇਆ ਤੇ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ ਤੋਂ ਪਰਨੇ ਟੱਲੋ ਸਾਹਵੇਂ ਇੱਥੇ ਖੜੇ ਨੇ ਜੇ ਭਾਜਪੀ ਦੇ ਇੱਥੇ ਹੈਗੇ ਨੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਇੱਥੇ ਹੈਗੀ ਜਾਂ ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ ਸਾਨੂੰ ਕੁਝ ਸਮਾਂ ਮਿਲਨ ਦਿੱਤਾ ਜਾਵੇ ਅਗੇ ਅਸੀਂ ਉਹ ਫੈਸਲਾ ਲੈ ਸਕੀਏ ਤੇ ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਸਪਲ ਕਮੇਟੀ ਮਾਚੀਵਾੜਾ ਸਾਹਿਬ ਉਹ ساری ਜ਼ਿੰਦਗੀ ਆਪਣੀ ਉਹ ਹਾਈ ਕੋਰਟ ਤੇ ਗੇੜੇ ਕੱਢੂਗੀ ਬਿਲਕੁਲ ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗਲਤੀ ਕੀਤੀ ਹੈ ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਰ। ਮੇਰੇ ਸਾਹਿਬ ਤੁਹਾਡਾ ਅਪਡੇਟ ਜੋ ਸਾਹਿਬ ਸੁਨੀ ਸੋਮਣ ਕੱਦਿਆ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਹੈ? ਇਹ ਸ਼੍ਰੀਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ। ਅੱਜ ਉਹਨਾਂ ਨੇ 50% ਓਮੀ ਜਿਤਾ ਲਏ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਵਿੱਚ ਉਹਦੇ ਹਜੇ ਕਾਉਂਸਲਰ ਨੇ ਜਿਹੜੇ ਕਈ 5-5 ਵਾਰ ਕੋਈ 2-2 ਵਾਰ ਬਣੇ ਨੇ ਉਹਨਾਂ ਦੇ ਕਾਗਜ ਪਹਿਲਾਂ ਉਹਨਾਂ ਲੜ ਲਈ ਇਸ ਵਾਰ ਉਹਨੇ ਰਿਜੈਕਟ ਉਹਨੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮੱਛਵਾੜਾ ਦੀ ਧਰਤੀ ਦੇ ਉੱਤੇ ਐਜਾ ਕਦੇ ਕੁਝ ਨਹੀਂ ਹੋਇਆ ਸੀ ਪਰ ਇਹ ਸ਼ਰਿਆਮ ਧੱਕਾ ਹੋਇਆ 50 ਪਰ ਉਹਨਾਂ ਨੂੰ ਡਰ ਸੀ ਵੀ ਐਤ ਕੀ ਉਹਨਾਂ ਦਾ ਜਿੱਤ ਨਹੀਂ ਹੋਣਾ ਸਰਕਾਰ ਦੇ ਨਾਕਾਮੀਆਂ ਚ ਪਾਉਣ ਦੇ ਲਈ ਖਾਸ ਕਰ ਮੱਛਵਾੜਾ ਸਾਹਿਬ ਦੇ ਲੋਕਾਂ ਨਾਲ ਧੱਕਾ ਹੋਇਆ ਜਿਹੜਾ ਸਾਡਾ ਵੋਟ ਦਾ ਅਧਿਕਾਰ ਆ ਉਹ ਵੀ ਖੋਹ ਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਇਹ ਪੱਕਾ ਕੀਤਾ ਗਿਆ ਤੁਸੀਂ ਆਪ ਦੇਖੋ 5 ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ 7:30 ਦੇ ਕਰੀਬ ਸਮਾਂ ਹੋ ਗਿਆ ਹੁਣ ਉਹ ਵੀ ਚੋਰੀ ਚੁਪੇ ਲਿਸਟਾਂ ਲਾ ਗਏ ਉਹਦੇ ਵਿੱਚ ਵੀ ਉਹ ਕੈਂਡੀਡੇਟ ਮੈਂ ਤਾਂ ਇਹ ਹੈਰਾਨ ਆ ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਾਉਂਸਲਰ ਸਾਹਿਬ ਸਨ ਜਿਹੜੇ 5 ਵਾਰ ਕਾਉਂਸਲਰ ਬਣ ਗਏ ਉਹਨਾਂ ਦੇ ਕਾਗਜ਼ ਰਿਜੈਕਟ ਕਰੇ ਉਸੇ ਘਰ ਚ ਰਹਿੰਦੇ ਨੇ ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ ਉਹ ਉੱਥੇ ਹੀ ਰਹਿ ਰਿਹਾ ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਐਤਕਿ ਉਹਦੇ ਕਾਗਜ਼ ਰਿਜੈਕਟ ਕਰਤੇ ਸ਼ਰਿਆਮ ਤੱਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰਨੀਆਂ ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ ਰੋਂਗੇ ਤੁਸੀਂ ਜਿਹੜੇ ਬਾਕੀ ਸਿੱਖ ਆ ਕੇ ਇਹਦੇ ਬਾਰੇ ਫੈਸਲਾ ਜਿਹੜਾ ਕਿਉਂਕਿ ਅਸੀਂ ਸਬੂਚੀਆਂ ਟੀਮਾਂ ਬੈਠੀਆਂ ਨੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ ਕਿਉਂਕਿ ਇਹ ਦੇਖੋ ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿਰਜੀ ਵੱਲੋਂ ਵੀ ਆਰੋ ਤੇ ਤਾਂ ਐਕਸ਼ਨ ਹੋਣਾ ਹੀ ਹੋਣਾ ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ ਨਹੀਂ ਹੋਊਗੀ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ ਸੋਚਾਂਗੇ ਆਪਣੀ ਹਾਈ ਕਮਾਂਡ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸਾਂਗੇ ਜਲਦੀ ਕੁਮੇਟੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV